ਗਰਮੀ ਦੇ ਮੌਸਮ ਦੇ ਵਿੱਚ ਆਈਸਕ੍ਰੀਮ ਖਾਣ ਦਾ ਹਰ ਕਿਸੇ ਦਾ ਮਨ ਹੁੰਦਾ ਹੈ ਤੇ ਅੱਜ ਅਸੀਂ ਦੋ ਗਲਾਸ ਦੁੱਧ ਤੋਂ ਪੂਰੀ ਫੈਮਿਲੀ ਦੇ ਲਈ ਆਈਸਕ੍ਰੀਮ ਬਣਾਵਾਂਗੇ। ਇਸ ਤਰ੍ਹਾਂ ਮੈਂ ਇੱਕ ਦੁੱਧ ਵਾਲੇ ਬਰਤਨ ਦੇ ਵਿੱਚ ਹੀ ਦੋ ਗਲਾਸ ਦੁੱਧ ਦੇ ਐਡ ਕੀਤੇ ਆ ਤੇ ਇਸ ਦੀ ਮੈਜ਼ਰਮੈਂਟ ਨਾਰਮਲ ਵਾਲੇ ਸਟੀਲ ਦੇ ਜਿਹੜੇ ਗਲਾਸ ਹੁੰਦੇ ਆ, ਉਹ ਵਾਲੇ ਆਪਾਂ ਇਸ ਦੇ ਵਿੱਚ ਪਾਏ ਆ ਤੇ ਗੈਸ ਦੇ ਉੱਪਰ ਬੋਇਲ ਹੋਣ ਲਈ ਰੱਖ ਦਿੱਤਾ। ਥੋੜਾ ਜਿਹਾ ਠੰਡਾ ਦੁੱਧ ਲਿਆ ਤੇ ਇਹਦੇ ਵਿੱਚ ਮੈਂ ਕਸਟਰਡ ਪਾਊਡਰ ਐਡ ਕਰ ਰਹੀ ਹਾਂ ਦੋ ਚਮਚ ਦੇ ਕਰੀਬ। ਜੇਕਰ ਤੁਹਾਡੇ ਕੋਲ ਕਸਟਰਡ ਪਾਊਡਰ ਨਹੀਂ ਹੈ ਤਾਂ ਤੁਸੀਂ ਇੱਥੇ ਕਾਰਨ ਫਲੋਰ ਵੀ ਐਡ ਕਰ ਸਕਦੇ ਹੋ। ਇਸ ਦੇ ਇਲਾਵਾ ਤੁਸੀਂ ਮਿਲਕ ਪਾਊਡਰ ਦਾ ਵੀ ਯੂਜ਼ ਕਰ ਸਕਦੇ ਹੋ। ਜਿਵੇਂ ਸਾਡੇ ਦੁੱਧ ਨੂੰ ਬੋਇਲ ਆ ਗਿਆ ਤਾਂ ਆਪਾਂ ਇਹਦੇ ਵਿੱਚ ਐਡ ਕਰ ਦਿੱਤੀ ਘਰ ਦੀ ਫਰੈਸ਼ ਮਲਾਈ। ਫਰੈਸ਼ ਮਲਾਈ ਐਡ ਕਰਨ ਨਾਲ ਤੁਹਾਡੀ ਆਈਸਕ੍ਰੀਮ ਦਾ ਟੇਸਟ ਬਹੁਤ ਵਧੀਆ ਆਏਗਾ ਤੇ ਤੁਹਾਡੇ ਦੁੱਧ ਦੀ ਕੁਆਂਟੀਟੀ ਵੀ ਬਹੁਤ ਜ਼ਿਆਦਾ ਘੱਟ ਨਹੀਂ ਹੋਏਗੀ ਬੋਇਲ ਕਰਨ ਦੇ ਬਾਅਦ। ਫਿਰ ਆਪਾਂ ਇਹਦੇ ਵਿੱਚ ਮਿੱਠਾ ਐਡ ਕਰ ਦਿੱਤਾ। ਮੈਂ ਦੋ ਚਮਚ ਦੇ ਕਰੀਬ ਖੰਡ ਪਾਈ ਹੈ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗਲੀ ਪਾ ਸਕਦੇ ਹੋ। ਦੋ ਹਰੀਆਂ ਇਲਾਇਚੀਆਂ ਕੁੱਟ ਕੇ ਇਸ ਦੇ ਵਿੱਚ ਪਾ ਦਿੱਤੀਆਂ ਤੇ ਫਿਰ ਆਪਾਂ ਜਿਹੜਾ ਦੁੱਧ ਬਣਾ ਕੇ ਰੱਖਿਆ ਸੀ ਕਸਟਰਡ ਪਾਊਡਰ ਵਾਲਾ ਠੰਡਾ ਦੁੱਧ, ਉਹ ਇਸ ਦੇ ਵਿੱਚ ਐਡ ਕਰ ਦਿਆਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾਉਣਾ ਜਦੋਂ ਤੱਕ ਦੁੱਧ ਸਾਡਾ ਪੂਰਾ ਗਾੜਾ ਨਹੀਂ ਹੋ ਜਾਂਦਾ। ਤੇ ਫਲੇਵਰ ਦੇ ਲਈ ਮੈਂ ਇਸ ਦੇ ਵਿੱਚ ਇੱਕ ਛੋਟਾ ਟੁਕੜਾ ਨਾਰੀਅਲ ਦਾ ਐਡ ਕਰ ਰਹੀ ਹਾਂ। ਇਹ ਸੁੱਕਾ ਨਾਰੀਅਲ ਆ, ਇਹਨੂੰ ਆਪਾਂ ਬਰੀਕ ਕੱਦੂਕਸ ਦੇ ਨਾਲ ਬਰੀਕ ਬਰੀਕ ਕਰਕੇ ਐਡ ਕਰਨਾ ਵਾ। ਬਰੀਕ ਵਾਲਾ ਕੱਦੂਕਸ ਇਸ ਕਰਕੇ ਯੂਜ਼ ਕਰਨਾ ਹੈ ਤਾਂ ਕਿ ਜਿਹੜੇ ਆਈਸਕ੍ਰੀਮ ਦੇ ਵਿੱਚ ਬਿਲਕੁਲ ਛੋਟੇ-ਛੋਟੇ ਕਣ ਆਉਣ ਸਾਨੂੰ, ਤਾਂ ਉਹ ਬਹੁਤ ਹੀ ਵਧੀਆ ਫਲੇਵਰ ਦਿੰਦੇ ਆ। ਜਿਵੇਂ ਅਸੀਂ ਮਾਰਕੀਟ ਦੇ ਵਿੱਚ ਖਾਂਦੇ ਆ, ਆਈਸਕ੍ਰੀਮ ਦੇ ਵਿੱਚ ਛੋਟੇ-ਛੋਟੇ ਕਣ ਹੁੰਦੇ ਆ। ਇਸ ਤਰ੍ਹਾਂ ਇੱਕ ਛੋਟਾ ਜਿਹਾ ਟੁਕੜਾ ਨਾਰੀਅਲ ਦਾ ਇਸ ਦੇ ਵਿੱਚ ਐਡ ਕਰ ਦਿਆਂਗੇ। ਹੁਣ ਆਪਾਂ ਦੁੱਧ ਨੂੰ ਚੰਗੀ ਤਰ੍ਹਾਂ ਗਾੜਾ ਹੋਣ ਤੱਕ ਪਕਾਉਣਾ ਵਾ। ਇਹ ਪਹਿਲਾਂ ਨਾਲੋਂ ਤਾਂ ਕਾਫੀ ਗਾੜਾ ਹੈ, ਪਰ ਜਿੰਨਾ ਸਾਨੂੰ ਚਾਹੀਦਾ ਓਨਾ ਨਹੀਂ ਹੈ। ਇਸ ਨੂੰ ਆਪਾਂ ਹੋਰ ਪਕਾ ਲਵਾਂਗੇ ਪੰਜ ਤੋਂ ਸੱਤ ਮਿੰਟ ਲਈ ਲੋ ਟੂ ਮੀਡੀਅਮ ਫਲੇਮ ਤੇ। ਇਸ ਤਰ੍ਹਾਂ ਜਿਹੜੀ ਤੁਸੀਂ ਆਈਸਕ੍ਰੀਮ ਬਣਾਓਗੇ ਬਹੁਤ ਟੇਸਟੀ ਬਣੇਗੀ। ਇਹਦੇ ਵਿੱਚ ਕਈ ਤਰ੍ਹਾਂ ਦੇ ਸਾਡੇ ਫਲੇਵਰ ਜਿਹੜੇ ਆ ਉਹ ਐਡ ਹੋ ਗਏ ਆ ਤੇ ਦੁੱਧ ਪਹਿਲਾਂ ਨਾਲੋਂ ਕਾਫੀ ਗਾੜਾ ਹੋ ਗਿਆ। ਦੋ ਤਿੰਨ ਮਿੰਟ ਲਈ ਆਪਾਂ ਹੋਰ ਪਕਾ ਲਵਾਂਗੇ। ਦੁੱਧ ਨੂੰ ਪਕਾਉਣ ਦੇ ਬਾਅਦ ਠੰਡਾ ਕਰ ਲੈਣਾ ਰੂਮ ਟੈਂਪਰੇਚਰ ਤੇ, ਤੇ ਉਸ ਦੇ ਬਾਅਦ ਇਹਨੂੰ ਆਪਾਂ ਫਰਿੱਜ ਦੇ ਵਿੱਚ ਇੱਕ ਘੰਟੇ ਲਈ ਸੈੱਟ ਹੋਣ ਲਈ ਰੱਖ ਦਿਆਂਗੇ। ਤੁਸੀਂ ਦੇਖ ਸਕਦੇ ਹੋ ਦੁੱਧ ਦੀ ਕੁਆਂਟੀਟੀ ਕਾਫੀ ਗਾੜ੍ਹੀ ਹੋ ਗਈ, ਇਹਨੂੰ ਬੰਦ ਕਰਤਾ ਤੇ ਇਹਨੂੰ ਇੱਕ ਘੰਟਾ ਮੈਂ ਫਰਿੱਜ ਦੇ ਵਿੱਚ ਰੱਖਿਆ ਸੀਗਾ। ਫਰਿੱਜ ਵਿੱਚ ਰੱਖਣ ਦੇ ਬਾਅਦ ਤੁਸੀਂ ਦੇਖ ਸਕਦੇ ਹੋ ਇਹ ਗਾੜ੍ਹਾ ਤਾਂ ਹੋ ਗਿਆ ਵਾ, ਪਰ ਇਹਦੇ ਵਿੱਚ ਕਾਫੀ ਜ਼ਿਆਦਾ ਲੰਮਸ ਜਿਹੜੇ ਆ ਉਹ ਲੱਗ ਰਹੇ ਆ। ਇਹਨੂੰ ਆਪਾਂ ਸੈੱਟ ਕਰਾਂਗੇ। ਇਸ ਦੇ ਲਈ ਆਪਾਂ ਮਿਕਸੀ ਜਾਰ ਦੇ ਵਿੱਚ ਇਸ ਦੁੱਧ ਨੂੰ ਪਾ ਦਿਆਂਗੇ ਤੇ ਇੱਕ ਚੱਕਰ ਲਗਵਾ ਦਾਂਗੇ। ਜੇਕਰ ਤੁਸੀਂ ਇਹਨੂੰ ਮਿਕਸੀ ਜਾਰ ਦੇ ਵਿੱਚ ਨਹੀਂ ਪਾਉਣਾ ਚਾਹੁੰਦੇ ਜਾਂ ਮਿਕਸੀ ਨਹੀਂ ਹੈ ਤਾਂ ਤੁਸੀਂ ਇਹਨੂੰ ਹੱਥ ਨਾਲ ਵੀ ਬਲੈਂਡ ਕਰ ਸਕਦੇ ਹੋ, ਬਲੈਂਡਰ ਦੇ ਨਾਲ ਵੀ ਕਰ ਸਕਦੇ ਹੋ, ਵਿਸਕਰ ਦੇ ਨਾਲ ਵੀ ਕਰ ਸਕਦੇ ਹੋ। ਤੇ ਇਹਨੂੰ ਆਪਾਂ ਬਲੈਂਡ ਕਰ ਲਿਆ। ਤੁਸੀਂ ਦੇਖ ਸਕਦੇ ਹੋ ਦੁੱਧ ਬਿਲਕੁਲ ਰੈਡੀ ਹੋ ਗਿਆ ਆਈਸਕ੍ਰੀਮ ਦੇ ਲਈ ਤੇ ਬਹੁਤ ਹੀ ਫਲੇਵਰਫੁਲ ਵੀ ਹੈ।
ਮੇਰੇ ਕੋਲ ਇਸ ਤਰ੍ਹਾਂ ਦਾ ਇੱਕ ਪਲਾਸਟਿਕ ਦਾ ਮੋਲਡ ਹੈ, ਜਿਸ ਦੇ ਵਿੱਚ ਮੈਂ ਇਹ ਦੁੱਧ ਜਿਹੜਾ ਹੈ ਉਹ ਐਡ ਕਰ ਦਿਆਂਗੀ। ਜੇਕਰ ਤੁਹਾਡੇ ਕੋਲ ਇਸ ਤਰ੍ਹਾਂ ਦੇ ਪਲਾਸਟਿਕ ਦੇ ਮੋਲਡ ਹੈ ਤਾਂ ਤੁਸੀਂ ਉਹ ਯੂਜ਼ ਕਰ ਲਓ, ਜਾਂ ਫਿਰ ਮਾਰਕੀਟ ਦੇ ਵਿੱਚ ਸਿੰਗਲ ਵਾਲੇ ਆਉਂਦੇ ਆ, ਤੁਸੀਂ ਉਹ ਵੀ ਲੈ ਸਕਦੇ ਹੋ, ਤੇ ਜਾਂ ਫਿਰ ਘਰ ਦੇ ਹੀ ਛੋਟੇ ਸਟੀਲ ਦੇ ਗਲਾਸ ਹੁੰਦੇ ਆ ਜਿਹੜੇ, ਉਹਨਾਂ ਦੇ ਵਿੱਚ ਵੀ ਤੁਸੀਂ ਆਈਸਕ੍ਰੀਮ ਬਣਾ ਸਕਦੇ ਹੋ। ਤੇ ਉੱਪਰ ਦੀ ਆਪਾਂ ਇਹਦਾ ਜਿਹੜੇ ਕੈਪ ਆ ਉਹ ਲਗਾ ਦਿਆਂਗੇ। ਫਿਰ ਇਹਨੂੰ ਛੇ ਤੋਂ ਅੱਠ ਘੰਟੇ ਲਈ ਫ੍ਰਿਜ ਦੇ ਵਿੱਚ ਜੰਮਣ ਦੇ ਲਈ ਆਪਾਂ ਰੱਖ ਦੇਣੀ ਆ। ਜੇਕਰ ਹੁਣ ਤੁਹਾਡੇ ਕੋਲੇ ਮੋਲਡ ਨਹੀਂ ਹੈ ਤਾਂ ਤੁਸੀਂ ਇਸ ਤਰ੍ਹਾਂ ਦੇ ਡਿਸਪੋਜ਼ਲ ਕੱਪ ਦੇ ਵਿੱਚ ਵੀ ਬਣਾ ਸਕਦੇ ਹੋ। ਇਹਦੇ ਵਿੱਚ ਵੀ ਆਈਸਕ੍ਰੀਮ ਬਹੁਤ ਵਧੀਆ ਬਣਦੀ ਆ। ਤੇ ਇਹਦੇ ਵਿੱਚ ਪਾ ਕੇ ਉਸ ਦੇ ਬਾਅਦ ਉੱਪਰ ਦੀ ਇਹਨੂੰ ਇਸ ਤਰ੍ਹਾਂ ਤੁਸੀਂ ਕਵਰ ਕਰ ਦੇਣਾ ਵਾ। ਇਹਦੇ ਨਾਲ ਕੀ ਹੋਏਗਾ ਕਿ ਤੁਹਾਡੇ ਆਈਸਕ੍ਰੀਮ ਦੇ ਉੱਪਰ ਬਿਲਕੁਲ ਕ੍ਰਿਸਟਲ ਜਿਹੜੇ ਆ ਉਹ ਨਹੀਂ ਜੰਮਣਗੇ। ਫੋਇਲ ਪੇਪਰ ਦੇ ਨਾਲ ਮੈਂ ਕਵਰ ਕਰ ਦਿੱਤਾ, ਰਬੜ ਦੇ ਨਾਲ ਇਹਨੂੰ ਸੀਲ ਕਰ ਦਿੱਤਾ, ਤੇ ਇਹਨੂੰ ਵੀ ਆਪਾਂ ਫਰਿੱਜ ਦੇ ਵਿੱਚ ਹੀ ਰੱਖ ਦਿਆਂਗੇ ਪੰਜ ਤੋਂ ਛੇ ਘੰਟੇ ਲਈ। ਤੇ ਓਵਰਨਾਈਟ ਰੱਖਿਆ ਸੀ ਮੈਂ ਇਸ ਆਈਸਕ੍ਰੀਮ ਨੂੰ। ਓਵਰਨਾਈਟ ਰੱਖਣ ਦੇ ਬਾਅਦ ਤੁਸੀਂ ਦੇਖ ਸਕਦੇ ਹੋ ਇਹਦਾ ਰਿਜ਼ਲਟ ਸਾਡੇ ਕੋਲੇ ਕਿੰਨਾ ਵਧੀਆ ਆਇਆ ਵਾ। ਤੇ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਜਦੋਂ ਆਪਾਂ ਇਹਦੇ ਵਿੱਚੋਂ ਕੱਢਣਾ ਵਾ ਇਹਨੂੰ ਆਈਸਕ੍ਰੀਮ ਨੂੰ ਬਾਹਰ, ਤਾਂ ਆਪਾਂ ਥੋੜ੍ਹੀ ਦੇਰ ਲਈ ਇਹਨਾਂ ਨੂੰ ਪਾਣੀ ਦੇ ਵਿੱਚ ਰੱਖ ਦਾਂਗੇ ਦੋ ਕੁ ਮਿੰਟ ਲਈ, ਤਾਂ ਇਹ ਬਹੁਤ ਆਸਾਨੀ ਨਾਲ ਆਈਸਕ੍ਰੀਮ ਜਿਹੜੀ ਆ ਉਹ ਸਾਡੀ ਬਾਹਰ ਨਿਕਲ ਆਉਂਦੀ ਆ। ਤੇ ਤੁਸੀਂ ਦੇਖ ਸਕਦੇ ਹੋ ਆਈਸਕ੍ਰੀਮ ਬਹੁਤ ਵਧੀਆ ਬਣੀ ਹੈ, ਇਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਕ੍ਰਿਸਟਲ ਨਹੀਂ ਹੈ। ਤੇ ਇਹਦੇ 'ਚ ਜਿੰਨੇ ਅਸੀਂ ਫਲੇਵਰ ਪਾਏ ਆ, ਜਿਸ ਤਰ੍ਹਾਂ ਅਸੀਂ ਇਹਨੂੰ ਰੱਖਿਆ ਸੀ ਉਸੇ ਤਰ੍ਹਾਂ ਇਹ ਸਾਨੂੰ ਇਹਦਾ ਰਿਜ਼ਲਟ ਜਿਹੜਾ ਹੈ ਉਹ ਮਿਲਿਆ ਵਾ। ਤੇ ਹੁਣ ਆਪਾਂ ਇਹਨੂੰ ਡੈਕੋਰੇਟ ਕਰ ਦਿਆਂਗੇ। ਇਸ ਦੇ ਇਲਾਵਾ ਤੁਸੀਂ ਇਹਨੂੰ ਫਲੇਵਰਫੁਲ ਵੀ ਬਣਾ ਸਕਦੇ ਹੋ, ਜਿਵੇਂ ਮੈਂਗੋ ਫਲੇਵਰ ਆ, ਔਰੇਂਜ ਫਲੇਵਰ ਆ, ਕਿਸੇ ਤਰ੍ਹਾਂ ਦਾ ਫਲੇਵਰ ਵੀ ਐਡ ਕਰ ਸਕਦੇ ਹੋ। ਪਰ ਆਪਾਂ ਇਹਨੂੰ ਬਿਲਕੁਲ ਨਾਰਮਲ ਤਰੀਕੇ ਦੇ ਨਾਲ ਬਣਾਇਆ ਤੇ ਬਹੁਤ ਹੀ ਡਿਲੀਸ਼ੀਅਸ ਮਿਲਕੀ ਆਈਸਕ੍ਰੀਮ ਸਾਡੀ ਜਿਹੜੀ ਬਣ ਕੇ ਰੈਡੀ ਹੋਈ ਆ। ਉੱਪਰ ਦੀ ਆਪਾਂ ਬਦਾਮ, ਪਿਸਤਾ ਤੇ ਕਾਜੂ ਦੇ ਨਾਲ ਇਹਨੂੰ ਡੈਕੋਰੇਟ ਕਰ ਦਿਆਂਗੇ। ਤੇ ਇਸ ਤਰ੍ਹਾਂ ਘਰ ਦੇ ਵਿੱਚ ਹੀ ਤੁਸੀਂ ਪੂਰੀ ਫੈਮਿਲੀ ਦੇ ਲਈ ਬਹੁਤ ਹੀ ਆਸਾਨੀ ਦੇ ਨਾਲ ਇਹ ਆਈਸਕ੍ਰੀਮ ਬਣਾ ਸਕਦੇ ਹੋ। ਬਹੁਤ ਹੀ ਟੇਸਟੀ ਬਣਦੀ ਹੈ, ਬੱਚਿਆਂ ਨੂੰ ਤਾਂ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ, ਬੱਚਿਆਂ ਦੇ ਇਲਾਵਾ ਵੱਡਿਆਂ ਨੂੰ ਵੀ ਇਹ ਬਹੁਤ ਪਸੰਦ ਆਉਂਦੀ ਹੈ। ਇਸ ਦੇ ਇਲਾਵਾ ਆਪਾਂ ਜਿਹੜੀ ਕੱਪ ਦੇ ਵਿੱਚ ਜਮਾਈ ਸੀਗੀ ਆਈਸਕ੍ਰੀਮ ਉਹ ਵੀ ਚੈੱਕ ਕਰ ਲੈਂਦੇ ਆ, ਉਹ ਵੀ ਬਿਲਕੁਲ ਪ੍ਰੋਪਰ ਸੈੱਟ ਹੋ ਗਈ ਆ। ਜੇਕਰ ਤੁਹਾਡੇ ਕੋਲ ਆਈਸਕ੍ਰੀਮ ਸਟਿੱਕ ਹੈ ਤਾਂ ਤੁਸੀਂ ਉਹ ਵੀ ਇਸ ਦੇ ਉੱਪਰ ਲਗਾ ਸਕਦੇ ਹੋ। ਤੇ ਇਹਨੂੰ ਆਪਾਂ ਡੀਮੋਲਡ ਕਰ ਲਾਂਗੇ। ਮੈਂ ਇਸ ਦੇ ਉੱਪਰ ਸਟਿੱਕ ਤਾਂ ਨਹੀਂ ਲਗਾਈ ਕਿਉਂਕਿ ਇਹਨੂੰ ਮੈਂ ਕੱਟ ਕੇ ਇੱਕ ਕੌਲੀ ਦੇ ਵਿੱਚ ਸਰਵ ਕਰਾਂਗੀ। ਇਸ ਤਰ੍ਹਾਂ ਤੁਸੀਂ ਇਹਨੂੰ ਕੱਟ ਕੇ ਕੌਲੀ ਦੇ ਵਿੱਚ ਵੀ ਸਰਵ ਕਰ ਸਕਦੇ ਹੋ। ਸਾਰੇ ਜਿਹੜੇ ਇੰਜੋਏ ਕਰ ਸਕਦੇ ਆ ਆਈਸਕ੍ਰੀਮ ਨੂੰ।
ਤੇ ਇਹਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਸਾਨੂੰ ਜਿਹੜੇ ਛੋਟੇ ਛੋਟੇ ਬਲੈਕ ਸਪੌਟ ਨਜ਼ਰ ਆ ਰਹੇ ਆ। ਸਾਡੀ ਜਿਹੜੀ ਇਲਾਇਚੀ ਅਸੀਂ ਕੁੱਟ ਕੇ ਪਾਈ ਸੀ ਤੇ ਨਾਰੀਅਲ ਪਾਇਆ ਸੀ, ਉਹ ਇਸ ਦੇ ਵਿੱਚ ਉਹ ਫਲੇਵਰ ਆ। ਤੇ ਹੁਣ ਆਪਾਂ ਇਹਨੂੰ ਕੱਟ ਲਵਾਂਗੇ। ਇਹ ਥੋੜੀ ਸਲਿੱਪਰੀ ਹੁੰਦੀ ਹੈ, ਬਸ ਇਸ ਦਾ ਧਿਆਨ ਰੱਖਣਾ ਪੈਂਦਾ ਹੈ ਕਿ ਠੰਡੀ ਹੋਣ ਕਰਕੇ ਇਹ ਥੋੜੀ ਸਲਿੱਪਰੀ ਹੁੰਦੀ ਹੈ। ਤੇ ਇਹਨੂੰ ਆਪਾਂ ਕੱਟ ਲਿਆ ਵਾ ਇਸ ਤਰ੍ਹਾਂ। ਵੈਸੇ ਤਾਂ ਬਹੁਤ ਈਜ਼ੀਲੀ ਕੱਟ ਹੋ ਜਾਂਦੀ ਹੈ, ਬਸ ਸਲਿੱਪਰੀ ਹੋਣ ਦਾ ਧਿਆਨ ਰੱਖਣਾ ਪੈਂਦਾ ਵਾ। ਤੇ ਫਿਰ ਮੈਂ ਇਹਨੂੰ ਇਸ ਤਰ੍ਹਾਂ ਛੋਟੇ ਪੀਸਸ ਵਿੱਚ ਕੱਟ ਕਰ ਲਿਆ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਆਈਸਕ੍ਰੀਮ ਜਿਹੜੀ ਆ ਉਹ ਸਾਡੀ ਬਣ ਕੇ ਰੈਡੀ ਹੋਈ ਆ। ਫਿਰ ਉੱਪਰ ਦੀ ਆਪਾਂ ਇਹਦੇ ਵੀ ਡਰਾਈ ਫਰੂਟਸ ਐਡ ਕਰ ਦਿਆਂਗੇ ਸਰਵ ਕਰਨ ਦੇ ਟਾਈਮ। ਇਹ ਇਹ ਚੀਜ਼ਾਂ ਆਪਸ਼ਨਲ ਆ, ਤੁਸੀਂ ਚਾਹੋ ਤਾਂ ਇਹਦੇ ਉੱਪਰ ਟੂਟੀ ਫਰੂਟੀ ਵੀ ਐਡ ਕਰ ਸਕਦੇ ਹੋ, ਵੀ ਬਹੁਤ ਵਧੀਆ ਫਲੇਵਰ ਦਿੰਦੀ ਆ। ਇਸ ਤਰ੍ਹਾਂ ਇਹ ਵੀ ਸਰਵ ਕਰਨ ਦੇ ਲਈ ਆਈਸਕ੍ਰੀਮ ਰੈਡੀ ਹੋ ਗਈ ਆ। ਤੇ ਘਰ ਦੇ ਵਿੱਚ ਕਿਸੇ ਵੀ ਤਰੀਕੇ ਨਾਲ ਤੁਸੀਂ ਆਈਸਕ੍ਰੀਮ ਬਣਾ ਕੇ ਇੰਜੋਏ ਕਰ ਸਕਦੇ ਹੋ। ਪੂਰੀ ਗਰਮੀ, ਪੂਰਾ ਸੀਜ਼ਨ ਬਹੁਤ ਹੀ ਆਸਾਨੀ ਨਾਲ ਦੋ ਗਲਾਸ ਦੁੱਧ ਨਾਲ ਇਸ ਆਈਸਕ੍ਰੀਮ ਨੂੰ ਅਸੀਂ ਬਣਾਇਆ ਵਾ ਪੂਰੀ ਫੈਮਿਲੀ ਦੇ ਲਈ। ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਬੇਹੱਦ ਪਸੰਦ ਆਏਗੀ। ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਬਹੁਤ ਬਹੁਤ ਧੰਨਵਾਦ।